ਅੱਜ ਮੇਰੇ ਕੋਲੇ ਖੱਡੂ ਮਿਸ਼ਰੀ ਖੱਡੂ ਮਿਸ਼ਰੀ ਮੈਨੂੰ ਉਹ ਕਰਦਾ ਖੰਮਿਸ਼ਰੀ ਵੇਰੀ ਖੰਮਿਸ਼ਰੀ ਨੂੰ ਲਾਇਆ ਕਰੀਓ ਭਾਈ ਸਾ ਮਟੇ ਨਹੀਂ ਵਰਦਾ ਉਹਨੂੰ ਤਾਂ ਮਿਸ਼ਰੀ ਦਾ ਭਾਂਡਾ ਦਿਖਾਣ ਦਾ ਉਸ ਤੋਂ ਦਾ ਸਿੱਧਵਾਲੇ ਦਾ ਕਲਤਾਰ ਦਾ ਦਿਖਾਣ ਦਾ ਇਹਦਾ ਓਕੇ ਛੇ ਛਲ ਛੇ ਨਿਕੜਿਆ ਵੇ ਗੁੱਲੀ ਘੜ ਨਹੀਂ ਘੜਦਾ ਉਹ ਗੁੱਲੀ ਘੜਾ ਦਿਖਾਣਾ ਇਹ ਜਿੰਦਾ ਗੁੱਲੀ ਘੜਾਉਂਦਾ ਉਹਦਾ ਸਾਰੇ ਗੁੱਲੀਆਂ ਬਣਾ ਆ ਪਿਆ ਆ ਵੱਡੇ ਵੱਡੇ ਸਪੀਰਾ ਨੇ ਹੈਂ ਕਰਕੇ ਤੂੰ ਉਹ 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 ਉਹਨੇ ਉਚਰਚੀ ਵਾ ਦੇ ਰਹੀ ਜੀ ਜਦੋਂ ਮੈਂ ਗੱਲ ਕਰਿਆ ਜਿਹੜਾ ਸਾਡੇ ਮੁੰਡਿਆਂ ਨੂੰ ਬੋਲੇ ਮੈਂ ਕਿਹਾ ਬਾ ਬਾ ਕਿਹਾ 12 ਵਾਰ ਫੜੇ ਉਹਨੇ ਪੱਕਲਾ ਦੂ ਤੇ ਟੁੰਡੇ ਜਿਉਂ ਕਲਾਰ ਸੀਰਾ ਵੀ ਕੋਲੇ ਸੀ ਆ ਦਿੱਲੀ ਵਾਲਿਆਂ ਨੂੰ ਤੁਰ ਪਣ ਗਏ ਸਾਰੇ ਤੁਰ ਪਣ ਗਏ ਬਾ ਤੁਰ ਗਏ ਤਾਂ ਮਾਰ ਕਰਕੇ ਨਪਲੇ ਕੀ ਸੁਚਾਈ ਕਿਸੇ ਨੇ ਦੇਖੀ ਆ ਪਕੌੜੇ ਖਾਣ ਆਏ ਜਿਹੜੇ ਪਕੌੜੇ ਖਾਣ ਆਏ ਸੀ ਉਹ ਘਰਾਂ ਨੂੰ ਛੱਡ ਗਿਆ ਸੀ ਆਪਦੀ ਨੂੰ ਤਾਂ ਤੁੰਗਿਆ ਮੇਰਾ ਕਹਾਂ ਭੱਲੇ ਦੀ ਤਰੀ ਦੇ ਘਰਾਂ ਵੀ ਸਾਡੇ ਕੋਲ ਛੱਡ ਜਾਂਦੇ ਪੱਲੇ ਕੀ ਸੀ ਭਾਈ ਜਿਹੜੇ ਵਿਰੋਧੀ ਚੱਲਾ ਚੱਲਦੇ ਸੀਗੇ ਉਹ ਕੰਮ ਇਹ ਘਰਾਂ ਵੀ ਸਾਡੇ ਕੋਲ ਛੱਡ ਜਾਂਦੇ ਭੂਤ ਭਲੀ ਹੁਣ ਜਾੜ ਦੇ ਘਰਾਂ ਵੀ ਸਾਡੇ ਕੋਲ ਨਹੀਂ ਉਹਨਾਂ ਦੀ ਰਾਤ ਨੂੰ ਵੀ ਦਿਵੇ ਵੀ ਕਹਿ ਹੈ ਹਾਂ ਭਾਈ ਹਾਂਜੀ ਜੀ ਹਰੇ ਸਮਝਣਗੇ ਵੀ ਬਲ ਬਸ ਨੇ ਉਹ ਬ੍ਰੈਂਡੀ ਕੇ ਜੀ ਆ ਜੀ ਨੂੰ ਰਸੀਦ ਕੀਤਾ ਹੈ ਉੱਥੇ ਵੀ ਮਿਲ ਕੇ ਆਇਆ ਕਿ ਮੋਦੀ ਵੀ ਕੀਤਾ ਹੈ ਬਿਲਕੁਲ ਇਹ ਕਿਸੇ ਨੇ ਡਰਾ ਇਹ ਡਰ ਕਿਥੋਂ ਆ ਹੈ ਓਏ ਬਸ ਉਹੀ ਤੁਰੇ ਫਿਰਦੇ ਆ ਜੀ ਸਮਝ ਤੋ ਬਾਹਰ ਹੈ ਵੀ ਇਹ ਦੇ ਸਾਲੇ ਦੇ ਕੀੜਾ ਕੀ ਹੈ ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਹਾਲੇ ਤੱਕ ਕੀੜਾ ਜਿਹੜੀ ਸੰਗੋਧ ਮਸਤੀ ਦਾ ਦੁਕਾਨ ਦਾ ਤੋਂ ਦਾ ਸਿੱਧਵਾਲੇ ਦਾ ਸਰਕਾਰ ਦਾ ਹਾਂ ਹਾਂ ਬਥਾਮ ਰੇਦਾ ਉਸ ਤੇ ਤੇ ਸਲ ਤੇ ਸਿ ਨਿਕੜਿਆ ਹੋਇਆ ਗੁੱਲੀ ਘੜ ਨਹੀਂ ਘੜਦਾ ਉਹ ਗੁੱਲੀ ਘੜਾ ਦਿਖਾਣੇ ਹੀ ਜੋ ਪਰ ਗੁੱਲੀ ਘੜਾਉਂ ਕੀ ਕੀ ਹਾਂ ਉਹਦਾ ਮੇਰੇ ਸਾਰੇ ਗੁੱਲੀਆਂ ਬਣਾ ਦੇ ਆ ਵੱਡੇ ਵੱਡੇ ਸਪੀਰਾ ਨੇ ਹਾਂ ਕੜ ਕੇ ਤੂੰ ਉਹ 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 ਉਹਨੂੰ ਉੱਤਖੀ ਵਾ ਦੇਰੀ ਬਣਾਤੀ ਕੋਈ ਸ਼ੱਕ ਨਹੀਂ ਕੋਈ ਸ਼ੱਕ ਨਹੀਂ ਅੱਜ ਮੇਰੇ ਕੋਲ ਖੰਡੂ ਮਿਸ਼ਰੀ ਖੰਡੂ ਮਿਸ਼ਰੀ ਮੁੰਲਾ ਗਰੀਓ ਪੈਂ ਫਾਰਮਟ ਹੋਈ ਨਹੀਂ ਵਰਦੋ ਦੀ ਅੱਜ ਲੁਧਿਆਣੇ ਅਸੀਂ ਗਰ ਇਕੱਠੇ ਸੀ ਠੀਕ ਹੈ ਜੀ ਬਜੀ ਇੱਕ ਇੱਕ ਦਫ਼ਤਰ ਦੇ ਬੈਠੇ ਸੀ ਮੈਂ ਬਰੇਂਦਰ ਕੌਰ ਜੀ ਵੀ ਗਗਨ ਅਨਮੋਲ ਸ਼ਦਮਾ ਰੋੜੀ ਐਮਐਲਏ ਆਪਣਾ ਮਜੀਦ ਬਲਾਕਪੁਰੇ ਰਾਮਨ ਹੀਰ ਆ ਮੇਨੀ ਅਮਰ ਰੋੜਾ ਤੇ ਐਡੀ ਜੀ ਕੋਟੀ ਵਾਕੀਆ ਮੇਰਾ ਪ੍ਰਾਹੜੀਓ ਉਹ ਵੀ ਆਮ ਦੀ ਜਾ ਗਿਆ ਐਡੀ ਜੀ ਉਹ ਪਲਾਪੀ ਨਾ ਰਿਆ ਆਪੀ ਦਾ ਤੇ ਸਭਾਂ ਨੂੰ ਕਹਿੰਗਾ ਠੀਕ ਮਾਮਾ ਨੂੰ ਤੇ ਬੀਬੀ ਸਾਰੇ ਅਸੀਂ ਇੱਕ ਦਫ਼ਤਰ ਦੇ ਬੱਤੇ ਸੀ ਠੀਕ ਹੈ ਫੋਟੋ ਖੜ ਕੇ ਪਾਉਣੀ ਮੈਂ ਕੋ ਬਾ ਮਾ ਕਰਦਾ ਹੈ ਬਿਲਕੁਲ ਫੋਟੋ ਪਾਉਣੀ ਦੀ ਸਾਰਿਆਂ ਦੀ ਇੱਕ ਕਿੱਤੀ ਲੱਗਿਆ ਮਿੰਕੂੜਾ ਲੋੜ ਨਹੀਂ ਹੈ ਇਹ ਗੋਦਿਆਂ ਦੀ ਅੱਧੇ ਦੀ ਪਹਾਤਰਾ ਨਹੀਂ ਬਣਦੀ ਇਹ ਤੇ ਦਿੱਲੀਗੜ੍ਹ ਦੀ ਬਣਦੀ ਬੱਜ ਮੈਂ ਮੈਂ ਤਾਂ ਫਸਾ ਹੈ ਲੋੜ ਹੀ ਨਹੀਂ ਲੋੜ ਹੀ ਨਹੀਂ ਮੈਨੂੰ ਦੂਰ ਕਰ ਲਈ ਬਿਲਕੁਲ ਬਿਲਕੁਲ ਬੁੜਾਈ ਤੇ ਤਾਂ ਖਰੀਦ ਜੇ ਅਸੀਂ ਘੱਟ ਹੋ ਜੇ ਤਾਂ ਬਿਲਕੁਲ ਬਿਲਕੁਲ ਇਹ ਉਹ ਕਰਦਾ ਬੰਦਾ ਵੀ ਆਪਾਂ ਐ ਕਰਕੇ ਦਿਖਾ ਲਈ ਲੋਕਾਂ ਨੂੰ ਤਾਂ ਆਪਣੇ ਪੱਲੇ ਹੈ ਨਹੀਂ ਕੋਈ ਹੂੰ ਹੂੰ ਨਹੀਂ ਇਹਨੇ ਕੰਮ ਕਰ ਦਿੰਦਾ ਜਿਹਦੇ ਪੱਲੇ ਕੱਖ ਨਾ ਹੋਵੇ ਵੀ ਆਇਆ ਦਿਖਾਈ ਫਿਰ ਸਿਕੜੜ ਜਾਈ ਅਸੀਂ ਐਮਐਲਏ ਜੁੜਕੇ ਆ ਹੈ ਬਿਲਕੁਲ ਬਿਲਕੁਲ ਉਹਦੇ ਪੱਲੇ ਇਹ ਕਰ ਦਿੰਦੇ ਮਰਜੀਦ ਨੂੰ ਫੋਟੋ ਖਰਾ ਕੇ ਤੇ ਮਰਜੀਦ ਨੂੰ ਕੋਈ ਨਹੀਂ ਕੱਢਦਾ ਅੱਜ ਫੇਰ ਕਹਿੰਦਾ ਭਾਈ ਭਾਈ ਤੂੰ ਚੱਲਿਆ ਤੂੰ ਬੁਲਾਉਂਦੇ ਨਹੀਂ ਮੈਂ ਉੱਥੇ ਲੋਕੀ ਇਹ ਮਰਜੀਦ ਨੂੰ ਕਿਹਨੇ ਬੁਲਾਇਆ ਕਿੱਥੇ ਆ ਅੱਛਾ ਜੀ ਇਹ ਪੱਲੇ ਉਹਨੂੰ ਵੋਟਰ ਬਣਾਉਗਾ ਬਣਾ ਕੇ ਰਾਇ ਜੀ ਨੂੰ ਉਪਰ ਤੋਂ ਛੋਟੀ ਛੋਟੀ ਤੇ ਵੱਡੀ ਸੋਚ ਦਾ ਇੱਥੇ ਹੀ ਪਤਾ ਲੱਗਦਾ ਜੀ ਨਹੀਂ ਫਿਰ ਫੋਟੋ ਐਮਐਲ ਫੋਟੋ ਹਾਂ ਹੂੰ ਚਲੋ ਵੀ ਨਹੀਂ ਕੋਰਤਾ ਬਾਬਾ ਕੋਈ ਜੁਲੀ ਬਣਾ ਇੱਕ ਤਾਂ ਬਾਈ ਦੀ ਹੁਣ ਹੋਲੀ ਸਿਰ ਦਾ ਬਣਾਤਾ ਹੁਣ ਆਪਾਂ ਕੱਚੇ ਆਂ ਤੇ ਫਿਰ ਵਾਰੀ ਵਾਰੀ ਕਹਿੰਦੇ ਆਪਾਂ ਹੁਣ ਬੰਦੇ ਲਾਈ ਆਵੇ ਬੰਦੇ ਵੀਰ ਜੀ ਆਪਾਂ ਨੂੰ ਕੋਈ ਸਮਾਂ ਦਾ ਮਿਲੇ 10 ਮਿੰਟ ਬੈਠਣ ਦਾ ਆਪਸ ਚ ਟਿੱਕ ਟੱਕ ਕਰ ਸਕਦੇ ਕਿ ਨੂੰ ਨੂੰ ਲਾਉਣਾ ਕੱਲੂ ਬਹਿ ਕੇ ਆਪਾਂ ਕੋਸ਼ਿਸ਼ ਤਾਂ ਲਿਸਟ ਬਣਾ ਦਈਏ ਕੋਈ 20 30 ਬੰਦੇ ਅਜਾ ਲਿਸਟ ਬਣਾ ਦਈਏ ਲਿਸਟ ਤਾਂ ਤੁਸੀਂ ਤੁਸੀਂ ਬਣਾਉਣੀ ਹੈ ਮੈਂ ਤਾਂ ਟੈਕ ਕਰਨੀ ਹਾਂ ਤੁਸੀਂ ਬਣਾਵੀਂ ਆ ਬੁਲਾਉਣੇ ਆ ਮੈਂ ਲੱਗ ਗਿਆ ਉਸ ਕੱਲੂ ਬਣਾ ਦਨੇ ਜੀ ਇਹ ਗੱਲ ਤਾਂ ਹੈ ਨਾ ਵੀ ਆਪਾਂ ਆਪਾਂ ਨੂੰ ਪਾਗੜਾ ਦਿੱਤੀ ਕੇ ਪਾਗੜਾ ਆਪਾਂ ਵਰਤਦੀ ਨਹੀਂ ਵਰਤ ਲੈਨੇ ਜੀ ਕੱਲੂ ਬਣਾ ਲੈ ਲੈ ਲਿਸਟ ਬਣਾਉਗੀ ਇਹਨੂੰ ਇਹ ਤੇ ਲੋਏ ਨੇ ਤੇ ਲੋਏ ਨੇ ਤੇ ਲੋ ਨਾ ਬਣਾ ਦਨੇ ਮੈਂ ਤਾਂ ਮੈਂ ਤਾਂ ਆਪਲਾ ਸਾਈਨ ਨਹੀਂ ਕਰਨਾ ਹਾਂ ਨਾ ਬੁਲਾਉਣੇ ਤੁਸੀਂ ਆ ਨਾ ਬਣਾ ਦਨੇ ਬੁਲਾ ਦਨੇ ਆਦੇ ਸੋਡੇ ਪੁਰਾਣੇ ਵਰਕਰ ਵੀ ਸੱਦੇ ਸੀ ਭਾਈ ਰੂਪੀ ਤੋਂ ਕੱਢ ਲਓ ਉਹ ਜੈਪੁਰ ਕਹਾਣੀ ਦੀ ਸਾਦਲੇ 5 ਨੰਬਰ ਵਾਰਡ ਵਾਲਾ ਤੇ ਅੱਛਾ ਉਹ ਵੀ ਸੱਦ ਲਿਆ ਸੀ ਅੱਜ ਨਾਲ ਹੀ ਪਕੌੜੀ ਖਾਣ ਆਏ ਜਿਹੜੇ ਪਕੌੜੇ ਖਾਣ ਆਏ ਸੀ ਉਹ ਘਰ ਵਾਲ ਨੂੰ ਛੱਡ ਗਿਆ ਸੀ ਆਪਦੀ ਨੂੰ ਅੱਛਾ ਉਹ ਕਹਿੰਦਾ ਸੀ ਮੈਨੂੰ ਕੰਮ ਹੈ ਕਹਿੰਦਾ ਮੈਂ ਘਰੋਂ ਇਨਸ਼ਾ ਅੱਜ ਤੂੰ ਕਿਹ ਬਣਾ ਕਹਿੰਦਾ ਪੱਲੇ ਦੀ ਦਰੀ ਤੇ ਮੇਰੇ ਘਰ ਵਾਲੇ ਸਾਡੇ ਕੋਲ ਛੱਡ ਗਿਆ ਪੱਲੇ ਕੀ ਸੀ ਉਹ ਵਾਇ ਲੈ ਗਰੀ ਨਾ ਵੀ ਜਿਹੜੇ ਵਿਰੋਧੀ ਚੱਲਾ ਚੱਲਦੇ ਸੀਗੇ ਉਹ ਕੰਮ ਇਹ ਘਰ ਵੀ ਸਾਡੇ ਕੋਲ ਛੱਡ ਜਾਂਦੇ ਬੂਤ ਭਲੀ ਗੁਲਜਾੜ ਦੇ ਘਰਾਂ ਵੀ ਸਾਡੇ ਕੋਲ ਨਹੀਂ ਉਹਨਾਂ ਦੀ ਰਾਤ ਨੂੰ ਵੀ ਦੇਵੇ ਵੀ ਕੈ ਹੈ ਉਹ ਬਹੁਤ ਵਧੀਆ ਵਧੀਆ ਰਸ ਵੀ ਘਰਾਂ ਵੀ ਸਾਡੇ ਕੋਲ ਛੱਡ ਜਾਂਦੇ ਹੋ ਵੀਰੋ ਤੁਸੀਂ ਵਰਤੋ ਹੈ ਲੈ ਕੇ ਪਾਵੇਂ ਘਰਾਂ ਵੀ ਸਾਡੇ ਕੋਲ ਨਹੀਂ ਉਹਨਾਂ ਦੇ ਤੁਰ ਪਣਗੇ ਜੀ ਸਾਰੇ ਤੁਰ ਪਣਗੇ। ਮਾ ਤੁੜਗੇ ਤਾਂ ਮਾਰ ਕਰਕੇ ਨਪਲੇ ਕੀ ਸਚਾਈ ਕਿਸੇ ਨੇ ਦੇਖੀ ਐ। ਉਹ ਦੋ ਚਾਰ ਦਾ ਪ੍ਰਕਿਰ ਦੇ। ਉਹਨੂੰ ਲਈ ਗੱਲਾਂ। ਹਾਂਜੀ ਹਾਂਜੀ। ਦੋ ਚਾਰ ਦਾ ਕਹਿੰਦੇ ਸਾਰੇ ਚੁੱਪ ਹੋ ਜਣ ਭਜਾ ਦੇ ਕਹਿੰਦੇ ਮੇਰੇ ਕੋਲ ਥੋੜਾ ਮਰਜ਼ੀ ਕਹਿੰਦਾ ਰੱਖਣਾ ਥੋੜੀ ਮਰਜ਼ੀ ਨਾ ਰੱਖਣਾ ਥੋੜੀ ਮਰਜ਼ੀ ਕਹਿੰਦੇ। ਨਹੀਂ ਬਸ ਹੁਣ ਟਾਈਮ ਲਾ ਕੇ ਨਾ ਜੀ ਇੱਕ ਤਾਂ ਰਾਮਪਰੇ ਦੋ ਚਾਰ ਪ੍ਰੋਗਰਾਮ ਕਰਦੀ ਐ ਮਾੜਾ ਇਹ ਦੁਆਰੇ ਮਾਹੌਲ ਜਾ ਪਾਂ ਜੀ। ਪ੍ਰੋਗਰਾਮ ਪ੍ਰੋਗਰਾਮ ਬਣ ਗਿਆ ਜਿਹੜੀ ਜਿਹੜੀ ਗਰੰਟੀ ਦਿੱਤੀ ਐ ਪ੍ਰੋਗਰਾਮ ਹੀ ਆ। चार चारो मेन पा कर लगना के बस ठीक है जी तो, रा ਹਾਂਜੀ ਹਾਂਜੀ ਵੀਰ ਜੀ ਕਿਵੇਂ ਆ ਜੀ ਰੋ ਬਈ ਇਹ ਹੋ ਗਿਆ ਫਰੀ ਹੋ ਗਿਆ ਮੈਂ ਉੱਥੇ ਮੈਂ ਕਿਹਾ ਗੱਲ ਸੁਣੋ ਇੱਕ ਵਾਰ ਕਹ ਬਲੂਕੇ ਮੈਂ ਕਿਹਾ ਸਾਡੇ ਇੱਥੇ ਕੰਮ ਕਰਨਾ ਹਾਂਜੀ ਇੱਕ ਵਾਰ ਮੈਂ ਕਿਹਾ ਤੁਹਾਡੇ ਮੁੰਡਿਆਂ ਨੂੰ ਬੋਲੇ ਮੈਂ ਕਿਹਾ ਬਾਰ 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 ਫਪੜੇ ਉਹ ਪਤਲਾ ਦੂ ਕਿ ਸੰਡੇ ਦੀ ਕਲਾਰ ਹੈ ਅੱਛਾ ਵੀਰਾ ਵੀ ਕੋਲੇ ਸੀ ਆ ਦਿੱਲੀ ਵਾਲਿਆਂ ਨੂੰ ਅੱਛਾ ਵੀਰ ਕੋਲੇ ਮੈਂ ਕਿਹਾ ਮੇਰਾ ਦੂਤ ਪਾਸਾ ਚੱਲ ਗਿਆ ਨਾ ਉਹ ਕਹਿੰਦਾ 4-5 ਦਿਨ ਖੈਰ ਜੋ ਕਹਿੰਦੇ ਯਾਰ ਕਿਆ ਪਾਕ ਖਿਲਾਰ ਨਹੀਂ ਆ 3-4 ਦਿਨ ਹੋਰ ਰੁਕ ਜੁੱਟ ਲੱਡੂ ਲੈ ਕਮਰੇ ਵਿੱਚ ਧਾੜ ਲੈਣਾ ਉਹਨੂੰ ਕਹਿੰਦਾ ਸਾਲੇ ਕੋ ਮੈਂ ਕਮਰੇ ਵਿੱਚ ਵਾਹ 3-4 ਦਿਨ ਰਹਿ ਗਿਆ ਕਿ ਤੂੰ ਤੇ ਝੋਕ ਦੇਣਾ ਬਾਹਰ ਨਿਕਲ ਕੋਈ ਕਰ ਲੈ 3-4 ਦਿਨ ਰਹਿ ਕੇ ਕਹਿੰਦਾ ਅਬੀ ਸਭ ਠੀਕ ਹੋ ਗਿਆ ਹੈਨਾ ਉਹ ਰੋਜ਼ਨ ਕਹਿੰਦਾ ਮੈਂ ਚੱਕਾ ਜੀ ਪੰਗਾਏ ਪੈ ਗਿਆ ਹਾਂਜੀ ਕਿਹੜੀ ਵੀ ਗਾਰੰਟੀ ਆ ਹਾਂਜੀ ਸਿਰਫ ਤੇ ਸਿਰਫ ਬਰਕਾਰ ਤੋਂ ਦੂਤੇ ਵੀ ਕੀ ਨਹੀਂ ਪੜਨੀ ਆ अच्छा ਜਿਹੜੀ ਆ ਗਰੰਟੀ ਜਿਹੜੀ ਹੁਣ ਆ ਪਿਆਰ ਡੇੜੀ ਵਾਲੀ ਉਵੇਂ ਹੀ ਫਾਰਮ ਹੀ ਹੈ ਜੀ ਫਾਰਮ ਮਿਸਟਾਲ ਹੋਈ ਸਾਰਾ ਕੁਝ ਸਿਰ ਕਿ ਸਿਰ ਬਲਕਾਰ ਸਿੱਧੂ ਕੋਈ ਪੱਲ ਲਾ ਨਹੀਂ ਕੋਈ ਟੀਮ ਨਹੀਂ ਕੋਈ ਮਾ ਨਹੀਂ ਕੋਈ ਨਹੀਂ ਬਲਕਾਰ ਸਿੱਧੂ ਦਾ ਪਰਿਵਾਰ ਤੇ ਉਹ ਆਉਂਦੇ ਪਿੰਡਾਂ ਤੇ ਆ ਕੇ ਚਾਰ ਚਾਰ ਪੰਜ ਪੰਜ ਪਿੰਡਾਂ ਜਲਸੇ ਕਰਕੇ ਠੀਕ ਹੈ ਨਹੀਂ ਬੋਲਣੇ ਨਾਲ ਬਲਾਰ ਲੈ ਕੇ ਜਾਓ ਠੀਕ ਹੈ ਸਿਰ ਅੱਪਾ ਹੀ ਭਰ ਕੇ ਦੇਣੀ ਹੈ ਕੋਈ ਗੱਲ ਨਹੀਂ ਭਰ ਲਾਂਗੇ ਜੀ ਫਿਰ ਕੀ ਹੋ ਗਿਆ ਜੇ ਭਰਾਂਗੇ ਬਸਾਂ ਉਹ ਨਿਕਲ ਕੇ ਕੰਮ ਦੀ ਮਾਰਨੇ ਤੇ ਅੱਜ ਸੋ ਪਰਤੀ 200 ਰਹਿ ਗਈ ਖਤਮ ਭਾਰੀ ਖਤਮ ਕੋਈ ਗੱਲ ਨਹੀਂ ਭਰ ਲਾਂਗੇ ਤੁਸੀਂ ਕਾਹਦੀ ਮਾਰ ਕਰਦੇ ਸੀ ਜਿਹਨੇ ਉਹ ਵਿਚਾਰਾ ਕਹੀ ਜਾਂਦਾ ਮੇਰੀ ਟਿਕਟ ਪੱਕੀ ਹੋ ਗਈ ਮਾਨ ਸਾਹਿਬ ਜੀ ਅੱਗੇ ਉਹਨੂੰ ਮਾਰਕੇ ਜੀਵਾਲ ਸਾਹਿਬ ਮਿਲਿਆ ਨੂੰ ਹਾਂ ਬਸ ਵੀ ਲੈ ਦੇ ਕੇ ਨਹੀਂ ਗੁਰਪਤ ਮਿਲਿਆ ਨੂੰ ਉਹ ਕਹਿੰਦੇ ਫੋਟੋ ਨਾ ਕਰਾਈਂ